ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ ਦਾਗੀ ਦਾਣੇ, ਬਦਰੰਗ ਦਾਣੇ, ਬਦਰੰਗ ਮੁੰਜਰ, ਦਾਗੀ ਜਿਹੜੀ ਸਪਾਈਕਲੇਟ ਦਾਗੀ ਹੋ ਕੇ ਫੋਕ ਬਣਨੀ, ਮੁੰਜਰ ਸਾਰੀ ਦੀ ਸਾਰੀ ਖਾਲੀ ਨਿਕਲਣੀ ਜਾਂ ਅੱਧੀ ਮੁੰਜਰ ਖਾਲੀ ਰਹਿ ਜਾਣੀ, ਦਾਗ ਧੱਬੇ ਹੋਣੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਹੁਣ ਜਿਹੜਾ ਮੁੱਖ ਤੌਰ 'ਤੇ ਸਵਾਲ ਆ ਰਿਹਾ ਜਾਂ ਤੁਸੀਂ ਆਪਣਾ ਖੇਤ ਦੇਖ ਰਹੇ ਹੋਵੋਗੇ, ਜਿਹੜੇ ਕਿਸਾਨ ਵੀਰ ਵੀਡੀਓ ਸੁਣ ਰਹੇ ਆ, ਨਸਾਰੇ ਦੇ ਟਾਈਮ ਜਦੋਂ ਮੁੰਜਰ ਨਿਕਲਦੀ ਆ ਤਾਂ ਉਹਦੇ ਵਿੱਚ ਜਿਹੜੇ ਸਪਾਈਕਲੇਟ ਹੁੰਦੇ ਆ ਮੁੰਜਰ ਦੇ ਵਿੱਚ, ਜਿਹਦੇ ਵਿੱਚ ਦਾਣਾ ਬਣਨਾ ਹੁੰਦਾ, ਫਲੋਰਲ ਪਾਰਟ ਜਿਹਨੂੰ ਫਲੋਰਟ ਕਹਿ ਦਿੰਦੇ ਆਪਾਂ, ਛਿਲਕਾ ਦਾਗੀ, ਕਈ ਵਾਰ ਉਹਦੇ ਵਿੱਚ ਕੁਛ ਕੁ ਸਪਾਈਕਲੇਟ ਦਾਗੀ ਹੁੰਦੀ, ਕਈ ਵਾਰ ਸਾਰੀ ਮੁੰਜਰ ਦਾਗੀ ਨਿਕਲ ਆਉਂਦੀ ਹੈ, ਕਈ ਵਾਰ ਦਾਣੇ ਜਿਹੜੀ ਮੁੰਜਰ ਆ ਉਹ ਸਿੱਧੀ ਖੜ੍ਹੀ ਰਹਿ ਜਾਂਦੀ ਆ, ਫੋਕ ਹੀ ਬਣ ਜਾਂਦੀ ਸਾਰੀ। ਕਈ ਵਾਰ ਕੁਝ ਕੁ ਦਾਣੇ, ਮਤਲਬ ਦਾਣਾ ਬਣ ਜਾਂਦਾ ਪਰ ਉਹਦਾ ਛਿਲਕਾ ਦਾਗੀ ਹੁੰਦਾ। ਤਾਂ ਇਹ ਦਾਗੀ ਮੁੰਜਰ ਨਿਕਲਣੀ, ਇਹ ਸਭ ਤੋਂ ਪਹਿਲਾਂ ਆਪਣਾ ਅੰਦਾਜ਼ਾ ਹੁੰਦਾ ਆਪਣੇ ਖੇਤ ਦੇ ਵਿੱਚ ਕਿ ਆਪਣਾ ਝਾੜ ਜਿੰਨਾ ਆਪਾਂ ਲੈ ਸਕਦੇ ਸੀ ਉਸ ਤੋਂ ਘੱਟ ਗਿਆ। ਜਿਵੇਂ ਇਹਦਾ ਮਤਲਬ ਇਹ ਨਹੀਂ ਕਿ ਆਪਣਾ ਝਾੜ 60 ਮਣ ਰਹਿ ਗਿਆ ਜਾਂ 65 ਮਣ ਰਹਿ ਗਿਆ। ਜੇ ਆਪਣਾ ਝਾੜ 95 ਵਾਲਾ ਸੀ ਤਾਂ ਉਹ ਆਪਣਾ 85 88 ਰਹਿ ਗਿਆ, ਜੇ 90 ਵਾਲਾ ਸੀ ਉਹ 80 ਰਹਿ ਗਿਆ, ਜੇ 85 ਵਾਲਾ ਸੀ ਉਹ 75 77 78 ਰਹਿ ਗਿਆ। ਮਤਲਬ ਇੰਨਾ ਕੁ ਫਰਕ ਪੈ ਜਾਂਦਾ ਕਿ ਜਦੋਂ ਦਾਗੀ ਮੁੰਜਰ, ਦਾਗੀ ਦਾਣੇ ਨਿਕਲਣ ਲੱਗ ਪਏ ਤਾਂ ਉਹ 'ਚ ਫੋਕ ਬਣਨੀ ਵੀ ਸੁਭਾਵਿਕ ਹੈ। ਅਤੇ ਜੇ ਆਪਣਾ ਬਾਸਮਤੀ ਹੈ ਜਾਂ ਆਪਾਂ ਪ੍ਰਾਈਵੇਟ ਤੌਰ 'ਤੇ ਝੋਨਾ ਵੇਚਣਾ ਤਾਂ ਉਹਦਾ ਰੇਟ ਵੀ ਘੱਟ ਲੱਗੂਗਾ, ਕਿਉਂਕਿ ਇਹਦੀ ਰਾਈਸ ਹੈੱਡ ਰਿਕਵਰੀ ਹੈ, ਕਿਉਂਕਿ ਰਿਕਵਰੀ ਹੈ ਜਿਹੜੀ ਮੁੱਖ ਤੌਰ 'ਤੇ ਜਿਹਦੇ ਵਿੱਚ ਜਦੋਂ ਸ਼ੈਲਰ ਦੇ ਵਿੱਚ ਜਾਣਾ ਦਾਣਾ, ਉਹਦੀ ਰਿਕਵਰੀ 100 ਕਿੱਲੋ ਮਗਰ ਘੱਟ ਜਾਂਦੀ ਹੈ ਕਿਉਂਕਿ ਕੁਆਲਿਟੀ ਖਰਾਬ ਹੋ ਜਾਂਦੀ ਹੈ। ਤਾਂ ਹੁਣ ਇਹਦਾ ਕਾਰਨ ਸਭ ਤੋਂ ਪਹਿਲਾਂ ਦੇਖਾਂਗੇ ਵੀ ਇਹ ਹੁੰਦਾ ਕਾਹਦੇ ਕਰਕੇ। ਇਹ ਜਿਹੜਾ ਬਦਰੰਗ ਦਾਣੇ ਹੋਣੇ, ਇਹ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਹੀ ਨਹੀਂ, ਇੰਡੀਆ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਸਮੱਸਿਆ ਆ ਰਹੀ। ਇਹ ਗੰਭੀਰ ਇੱਕ ਬਿਮਾਰੀ ਹੈ, ਇਹ ਇੱਕ ਫੰਗਸ ਕੰਪਲੈਕਸ ਹੈ। ਇਹ ਆਮ ਤੌਰ 'ਤੇ ਤਾਂ ਆਪਾਂ ਨੂੰ ਬਿਮਾਰੀ ਦਾ ਪਤਾ ਹੁੰਦਾ ਕਿ ਇਹ ਉੱਲੀ ਕਰਕੇ ਹੁੰਦਾ। ਇਹ ਜਿਹੜਾ ਫੰਗਸ ਕੰਪਲੈਕਸ ਹੈ, ਇਹ ਕਈ ਤਰ੍ਹਾਂ ਦੀਆਂ ਉੱਲੀਆਂ ਵਿੱਚ ਇਹਦੇ ਇਨਵੋਲਵ ਹੋ ਸਕਦੀਆਂ ਨੇ। ਇਹਦਾ ਕਾਰਨ ਇਹਨਾਂ 'ਚੋਂ ਇੱਕ ਉੱਲੀ, ਦੋ ਤਰ੍ਹਾਂ ਦੀਆਂ, ਤਿੰਨ ਤਰ੍ਹਾਂ ਦੀਆਂ ਉੱਲੀਆਂ ਸਪੀਸ਼ੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਜਿਹਦੇ ਵਿੱਚ ਮੁੱਖ ਤੌਰ 'ਤੇ ਅਲਟਰਨੇਰੀਆ ਸਪੀਸ਼ੀਜ਼ ਦੀਆਂ ਉੱਲੀਆਂ, ਫੁਜ਼ੇਰੀਅਮ ਸਪੀਸ਼ੀਜ਼ ਦੀਆਂ ਉੱਲੀਆਂ, ਕਲਵੋਨੇਰੀਆ ਸਪੀਸ਼ੀਜ਼ ਦੀਆਂ ਉੱਲੀਆਂ, ਹੈਲਮੰਥੋਸਪੋਰੀਅਮ ਸਪੀਸ਼ੀਜ਼ ਦੀਆਂ ਉੱਲੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਕਈ ਤਰ੍ਹਾਂ ਦੀਆਂ ਜਿਹੜੀ ਉੱਲੀ ਜਿਹੜੀ ਹੈਗੀਆਂ, ਸਾਇਰੋਕਲਾਈਡੀਅਮ ਸਪੀਸੀਜ਼ ਦੀਆਂ ਉੱਲੀਆਂ, ਜਾਂ ਫਿਰ ਬੈਕਟੀਰੀਆ ਜਿਹੜਾ ਹੈਗਾ ਬੈਕਟੀਰੀਅਲ ਪੈਨੀਕਲ ਬਲਾਈਟ, ਜਿਹਦੇ ਕਰਕੇ ਫੋਕ ਸਭ ਤੋਂ ਵੱਧ ਬਣਦੀ ਅਤੇ ਹੌਲੀ ਹੌਲੀ ਜਿਹੜੀ ਆਪਣੇ ਵੀ ਇਹ ਬਿਮਾਰੀ ਕਿਤੇ ਨਾ ਕਿਤੇ ਇਮਰਜ ਹੋ ਰਹੀ ਹੈ।
ਬੈਕਟੀਰੀਅਲ ਪੈਨੀਕਲ ਬਲਾਈਟ ਜਿਹੜੀ ਕਿ ਬੈਕਟੀਰੀਆ ਕਰਕੇ ਹੁੰਦੀ ਹੈ, ਉਹ ਉੱਲੀ ਕਰਕੇ ਨਹੀਂ, ਉਹ ਬੈਕਟੀਰੀਆ ਕਰਕੇ ਹੁੰਦੀ। ਉਹਦੇ ਕਰਕੇ ਵੀ ਮੁੰਜਰ ਦਾਗੀ ਹੁੰਦੀ ਜਾਂ ਸਾਰੀ ਮੁੰਜਰ ਖਾਲੀ ਰਹਿ ਜਾਂਦੀ, ਸਿੱਧੀ ਖੜ੍ਹੀ ਰਹਿ ਜਾਂਦੀ ਹੈ। ਜਦੋਂ ਮੁੰਜਰ ਬਾਹਰ ਆਉਂਦੀ, ਉਹ ਸਿੱਧੀ ਹੋਈ ਖੜ੍ਹੀ ਰਹਿ ਜਾਂਦੀ, ਖਾਲੀ ਰਹਿ ਜਾਂਦੀ ਹੈ, ਝੁਕਦੀ ਨਹੀਂ ਹੈ। ਝੁਕਦੀ ਮੁੰਜਰ ਉਦੋਂ ਹੁੰਦੀ ਜਦੋਂ ਉਹ 'ਚ ਦੁੱਧਾ ਭਰਨ ਲੱਗਦਾ, ਵਜਨ ਬਣਦਾ ਉਹਦਾ। ਤਾਂ ਇਹਦੇ ਵਿੱਚ ਸਭ ਤੋਂ ਵੱਡਾ ਰੀਜ਼ਨ ਇਹਦਾ ਫੰਗਸ ਕੰਪਲੈਕਸ ਆਪਣੇ ਖੇਤ 'ਚ ਆਉਣ ਦਾ, ਯੂਰੀਆ ਸਿਫਾਰਸ਼ ਤੋਂ ਜ਼ਿਆਦਾ ਪਾਉਣਾ। ਹੁਣ ਤੁਸੀਂ ਚੈੱਕ ਕਰ ਲਿਓ ਕਿ ਕਿਹੜੇ ਕਿਹੜੇ ਕਿਸਾਨ ਵੀਰ ਨੇ, ਕਿਉਂਕਿ ਦਰਮਿਆਨੀਆਂ ਜ਼ਮੀਨਾਂ 'ਚ 90 ਕਿੱਲੋ ਯੂਰੀਆ ਦੀ ਸਿਫਾਰਸ਼ ਹੈ। ਜੇ ਉਦੋਂ ਥੋੜ੍ਹੇ ਹਲਕੇ ਪਣ 'ਚ ਤਾਂ 110 ਕਿੱਲੋ, 120 ਕਿੱਲੋ ਤੱਕ ਆਪਾਂ ਯੂਰੀਆ ਪਾ ਸਕਦੇ ਹਾਂ। ਹੁਣ ਕਿਸਾਨ ਵੀਰ ਕਹਿੰਦੇ ਕਿ ਇੱਦੂ ਬਿਨਾਂ ਤਾਂ ਸਾਡਾ ਝੋਨਾ ਨਹੀਂ ਹੁੰਦਾ। ਇਹਦਾ ਮਤਲਬ ਇਹ ਹੈ ਕਿ ਤੁਹਾਡੀ ਜ਼ਮੀਨ ਦੇ ਪੱਲੇ ਕੁਛ ਨਹੀਂ ਗਾ ਜੇ ਤੁਸੀਂ ਯੂਰੀਆ 4 ਗੱਟੇ, 5 ਗੱਟੇ, 7 ਗੱਟਿਆਂ ਤੱਕ ਜਾਂਦੇ ਆ, ਅਤੇ DAP ਆਪਾਂ ਡੇਢ ਡੇਢ, ਦੋ ਦੋ, ਤਿੰਨ ਤਿੰਨ ਗੱਟਿਆਂ ਤੱਕ ਜਾਂਦੇ ਹਾਂ, ਅਤੇ ਪੋਟਾਸ਼ ਆਪਾਂ ਅੱਧਾ ਪੌਣਾ ਗੱਟਾ ਗੱਟੇ ਤੱਕ ਜਾਂਦੇ, ਜਿਹਦੀ ਕਿ 15-18 ਕਿੱਲੋ ਪੋਟਾਸ਼ ਆਪਾਂ 20 ਕਿੱਲੋ ਤੱਕ, DAP ਜਿਹੜੀ 60-65 ਕਿੱਲੋ ਤੱਕ ਕਣਕ ਦੇ ਵਿੱਚ, ਝੋਨੇ 'ਚ ਇਹਨੂੰ ਲੋੜ ਹੀ ਨਹੀਂ ਹੁੰਦੀ। ਅਤੇ ਦਰਮਿਆਨੇ ਝੋਨੇ 'ਚ 30-30 ਕਿੱਲੋ ਦੀਆਂ, 32-32, 35-35 ਕਿੱਲੋ ਦੀਆਂ ਯੂਰੀਆ ਦੀਆਂ ਤਿੰਨ ਕਿਸ਼ਤਾਂ ਦੇਣੀਆਂ ਹੁੰਦੀਆਂ ਆਪਾਂ। ਇਹ ਤੋਂ ਬਾਅਦ ਫਿਰ ਆਪਾਂ ਜ਼ਮੀਨ ਦੇ ਵਿੱਚ ਰਹਿੰਦ ਖੂੰਹਦ ਵਾਹੁਣੀ, ਰੂੜੀ ਪਾਉਣੀ, ਹਰੀਆਂ ਖਾਦਾਂ, ਮਤਲਬ ਜ਼ਮੀਨ ਦੀ ਸਿਹਤ ਵੱਲ ਧਿਆਨ ਦੇਣਾ ਹੁੰਦਾ। ਯੂਰੀਆ ਇੰਨੀ ਹੋਈ ਪੈਂਦੀ। ਇਹ ਤੋਂ ਇਲਾਵਾ ਪੋਟਾਸ਼ ਪੈਣੀ। ਕਈ ਕਿਸਾਨ ਵੀਰ ਪੋਟਾਸ਼ ਨਹੀਂ ਬਿਲਕੁਲ ਦਿੰਦੇ, ਕਈ ਕਿਸਾਨ ਵੀਰ ਜਿੰਕ ਨਹੀਂ ਬਿਲਕੁਲ ਪਾਉਂਦੇ, ਕਈ ਕਿਸਾਨ ਵੀਰ ਸਲਫਰ ਦੀ ਘਾਟ ਵੱਲ ਨਹੀਂ ਧਿਆਨ ਦਿੰਦੇ, ਕਈ ਕਿਸਾਨ ਵੀਰ ਜਿਵੇਂ ਕਈ ਥਾਵਾਂ ਦੇ ਉੱਤੇ ਕੈਲਸ਼ੀਅਮ ਵਗੈਰਾ ਦੀ ਘਾਟ ਆ ਜਾਂਦੀ ਹੈ ਖੇਤਾਂ ਦੇ ਵਿੱਚ, ਆਮ ਤੌਰ 'ਤੇ ਰੂਟੀਨ 'ਚ ਨਹੀਂ ਹੈਗੀ, ਉਹਦੇ ਵਾਸਤੇ ਕਹੀਦਾ ਕਿ ਤੁਸੀਂ ਕਦੇ ਨਾ ਕਦੇ ਜਿਹੜੀ ਸੁਪਰ ਹੈ, ਸਿੰਗਲ ਸੁਪਰ ਫਾਸਫੇਟ, ਉਹ ਪਾਇਆ ਕਰੋ। ਤਾਂ ਇਹ ਜਿਹੜੀਆਂ ਸਪੀਸ਼ੀ ਬਿਮਾਰੀਆਂ ਨੇ, ਫੰਗਸ ਅਤੇ ਬੈਕਟੀਰੀਆ, ਇਹ ਕੰਪਲੈਕਸ ਕਰਕੇ ਇਹ ਦਾਗੀ ਦਾਣੇ ਹੁੰਦੇ, ਅਤੇ ਯੂਰੀਆ ਸਭ ਤੋਂ ਵੱਡਾ ਕਾਰਨ ਹੈ। ਖੜ੍ਹੇ ਪਾਣੀ ਦੇ ਵਿੱਚ ਯੂਰੀਆ ਦੇ ਹਫ਼ਤੇ ਹਫ਼ਤੇ, ਤਿੰਨ ਤਿੰਨ, ਚਾਰ ਚਾਰ ਦਿਨਾਂ ਬਾਅਦ ਗੱਟਾ ਗੱਟਾ ਯੂਰੀਆ ਦਾ ਪਾਈ ਜਾਣਾ, ਅਤੇ ਫਿਰ ਆਪਾਂ 25-30 ਦਿਨਾਂ 'ਤੇ ਖਤਮ ਕਰਕੇ ਕਹਿਣਾ ਕਿ ਅਸੀਂ ਯੂਰੀਆ ਪਹਿਲਾਂ ਖਤਮ ਕਰਤੀ, ਹੁਣ ਸੁੰਡੀ ਨਹੀਂ ਆਉਂਦੀ, ਹੁਣ ਬਿਮਾਰੀ ਨਹੀਂ ਆਉਂਦੀ। ਅਤੇ ਜਦੋਂ ਮੁੰਜਰ ਨਿਕਲਦੀ ਫਿਰ ਉਹ ਦਾਗੀ ਨਿਕਲਦੀ, ਦਾਗੀ ਉਹ ਨਿਕਲਣੀ ਆ। ਜਿੱਥੇ 30-30, 32-32 ਕਿੱਲੋ ਦੇ ਤਿੰਨ ਕੁ ਕਿਸ਼ਤਾਂ ਕਿਸਾਨ ਵੀਰਾਂ ਨੇ ਪਾਈਆਂ ਨੇ, ਤੱਤਾਂ ਵਾਲੀਆਂ ਸਪਰੇਆਂ ਕੀਤੀਆਂ ਨੇ, ਉੱਥੇ ਦੱਸ ਦਿਆ ਜੀ ਕਮੈਂਟ ਕਰਕੇ, ਕਿਉਂਕਿ ਬਹੁਤ ਘੱਟ ਗਿਣਤੀ ਦੇ ਵਿੱਚ ਕਿਸਾਨ ਵੀਰ ਨਿਕਲਣਗੇ। ਤਾਂ ਦੂਸਰਾ ਹੈ ਮੌਸਮ, ਹਵਾ ਦੇ ਵਿੱਚ ਨਮੀ ਦੀ ਮਾਤਰਾ, ਹਿਊਮਿਡਿਟੀ, ਮਤਲਬ ਹੁੰਮਸ ਭਰਿਆ ਮਾਹੌਲ, ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਣ ਕਾਰਨ, ਅਤੇ ਬੱਦਲਵਾਈ ਜਾਂ ਮੀਂਹ ਵਾਲਾ ਮੌਸਮ, ਅਤੇ ਹਵਾ ਤਾਪਮਾਨ ਆ ਜਿਹੜਾ ਉਹ 25-28 ਤੋਂ ਲੈ ਕੇ 32-35 ਡਿਗਰੀ ਦੇ ਵਿਚਾਲੇ। ਮੌਸਮ ਵੀ ਕਾਰਨ ਬਣਦਾ। ਨਿਸਾਰੇ ਸਮੇਂ ਤੇਜ਼ ਹਵਾਵਾਂ ਝੱਖਣ ਨਾਲ ਬੂਟਿਆਂ ਦੇ ਵਿੱਚ ਤਣੇ 'ਤੇ ਪੱਤਿਆਂ 'ਤੇ ਜ਼ਖਮ ਪੈਣੇ, ਮੁੰਜਰਾਂ 'ਤੇ ਜ਼ਖਮ ਪੈਣੇ, ਜਿਹਦੇ ਰਾਹੀਂ ਅਲਟੀਮੇਟਲੀ ਜਿਹੜਾ ਕਾਰਨ ਆ ਉਹ ਫੰਗਸ ਜਾਂ ਬੈਕਟੀਰੀਆ ਰੋਗ ਦਾ ਹਮਲਾ ਹੀ ਹੁੰਦਾ। ਤਾਂ ਇਹਦੇ ਵਿੱਚ ਆਪਣੀ ਰੋਕਥਾਮ ਕੀ ਹੈ? ਹੁਣ ਆਪਾਂ ਕਹਿੰਦੇ ਕਿ ਇੱਕ ਤਾਂ ਹੁੰਦੀ ਸਧਾਰਨ ਖੁਰਾਕ ਆਪਾਂ ਲੈਣੀ ਜਿਹੜਾ ਮਨੁੱਖ ਲੈਂਦਾ ਅਤੇ ਕੰਮ ਕਰਦਾ, ਇੱਕ ਹੁੰਦਾ ਕਿ ਆਪਾਂ ਗੰਦ ਮੰਦ ਜਿਹੜਾ ਖਾਈ ਜਾਣਾ, ਉਦੋਂ ਬਾਅਦ ਆਪਾਂ ਕਹੀਏ ਕਿ ਆਪਾਂ ਯਾਰ ਦਵਾਈ ਵੀ ਲਈ ਆ ਫਿਰ ਵੀ ਰੋਗ ਨਹੀਂ ਹਟਦਾ, ਤਾਂ ਉਹ ਰੋਗ ਆ ਜਿਹੜਾ ਹਟਣਾ ਮੁਸ਼ਕਲ ਹੋ ਜਾਂਦਾ। ਸਧਾਰਨ ਜਿਹੜਾ ਹੈਗਾ ਆਪਾਂ ਜਿਹੜੀ ਜੀਵਨ ਸ਼ੈਲੀ ਰੱਖਦੇ ਤਾਂ ਉਹ 'ਚ ਆਪਾਂ ਦਵਾਈ ਲੈਂਦੇ ਤਾਂ ਠੀਕ ਹੋ ਜਾਂਦਾ ਬੰਦਾ।
ਤਾਂ ਹੁਣ ਆਪਾਂ ਜਿਹੜਾ ਗੋਭ ਸਮੇਂ ਖਾਸ ਤੌਰ 'ਤੇ ਤੁਹਾਡੀ ਆਪਣੀ ਫਸਲ ਦੀ ਜਾਂ ਖੇਤ ਦੀ ਕੰਡੀਸ਼ਨ ਸਰ, ਮੰਨ ਲਓ ਵੀ ਗਟੋਲੀ ਰੋਗ ਤੁਹਾਡੇ ਜ਼ਿਆਦਾ ਆਉਂਦਾ, ਨਹਿਰੀ ਪਾਣੀ ਜ਼ਿਆਦਾ ਲੱਗਦਾ, ਤੁਸੀਂ ਗਲੀਲੀਓ ਵੇ ਜਾਂ ਬਲਾਈਟੋਕਸ, ਕੋਸਾਈਡ ਇਸ ਤਰ੍ਹਾਂ ਦੇ ਜਿਹੜੇ ਉੱਲੀ ਨਾਸ਼ਕ ਸਪਰੇਅ ਕਰ ਲੈਂਦੇ। ਜਿਹੜੀਆਂ ਦੇ ਕੋਪਰ ਬੇਸਡ ਉੱਲੀ ਨਾਸ਼ਕ, ਉਹਨਾਂ ਦੇ ਐਂਟੀਬਾਇਓਟਿਕ ਦੀਆਂ ਪ੍ਰੋਪਰਟੀਜ਼ ਵੀ ਹੁੰਦੀਆਂ ਨੇ, ਬੈਕਟੀਰੀਆ ਰੋਗ ਵੀ ਕਾਫੀ ਹੱਦ ਤੱਕ ਰੋਕਦੇ ਆ। ਨਾਲ ਕਿਸਾਨ ਵੀਰ ਸਟ੍ਰੈਪਟੋਸਾਈਕਲਿਨ ਦੇ ਪਾਊਚ ਆ ਜਿਹੜੇ ਪਾ ਲੈਂਦੇ ਤਿੰਨ ਚਾਰ ਤਾਈਂ। ਇਸ ਤੋਂ ਇਲਾਵਾ ਤੁਸੀਂ ਜਿਹੜਾ ਬਦਰੰਗ ਦਾਣੇ ਫੰਗਸ ਕੰਪਲੈਕਸ 'ਤੇ ਜਿਹੜੇ ਸਭ ਤੋਂ ਵਧੀਆ ਟੈਕਨੀਕਲ ਕੰਮ ਕਰਦੇ ਆ, ਉਹਦੇ ਵਿੱਚ ਟਰਾਈਫਲੋਕਸੀਸਟ੍ਰੋਬਿਨ, ਟੈਬੂਕੋਨਾਜ਼ੋਲ, ਫਲੂਪਾਇਰਮ ਅਤੇ ਜਾਂ ਆਪਾਂ ਕਹਿ ਦਈਏ ਫਲੂਜ਼ੀਲਾਜ਼ੋਲ, ਇਹ ਜਿਹੜੇ ਟੈਕਨੀਕਲ ਆ ਮੁੱਖ ਤੌਰ 'ਤੇ। ਟਰਾਈਜ਼ੋਲ ਗਰੁੱਪ ਮਤਲਬ ਟੈਬੂਕੋਨਾਜ਼ੋਲ ਬਹੁਤ ਵਧੀਆ ਕੰਮ ਕਰਦਾ, ਐਜ਼ੋਕਸੀਸਟ੍ਰੋਬਿਨ ਜਾਂ ਡਾਈਫੈਨਕੋਨਾਜ਼ੋਲ, ਟਰਾਈਫਲੋਕਸੀਸਟ੍ਰੋਬਿਨ, ਇਹ ਜਿਹੜੇ ਟੈਕਨੀਕਲ ਆ ਇਹ ਬਦਰੰਗ ਦਾਣਿਆਂ 'ਤੇ ਮਤਲਬ ਫੰਗਸ ਕੰਪਲੈਕਸ 'ਤੇ ਬੜਾ ਵਧੀਆ ਕੰਮ ਕਰਦੇ ਆ। ਪਰ ਗੱਲ ਫੇਰ ਉੱਥੇ ਆ ਜਾਂਦੀ ਕਿ ਜੇ ਆਪਾਂ ਉਹਨੂੰ ਰੋਗ ਹੀ ਇੰਨੇ, ਯੂਰੀਆ ਹੀ ਇੰਨੀ, ਨਾਈਟ੍ਰੋਜਨ ਹੀ ਇੰਨੀ ਦੇਤੀ ਹੈ, ਜਿਹਨੂੰ ਉਹ ਕਿਸਾਨ ਵੀਰ ਕਹਿੰਦੇ ਕਿ ਗਰਮੈਸ਼ ਇਹਨੂੰ ਕਰਤੀ ਹੈ, ਤਾਂ ਫਿਰ ਜਿਹੜਾ ਫੰਗਸ ਕੰਪਲੈਕਸ ਆ ਰੋਕਣਾ ਬੜਾ ਮੁਸ਼ਕਿਲ ਹੈ। ਫਿਰ ਤੁਹਾਡੇ ਜਿਹੜੇ ਦਾਗੀ ਦਾਣੇ ਕੁਛ ਨਾ ਕੁਛ ਦਾਗੀ ਮੁੰਜਰਾਂ ਹੋਣਗੀਆਂ। ਤੁਸੀਂ ਗੋਹ ਸਮੇਂ ਉੱਲੀ ਨਾਸ਼ਕ ਵੀ ਸਪਰੇਅ ਕਰ ਲਿਆ, ਉਦੋਂ ਪਹਿਲਾਂ ਪੰਜ ਗੱਟੇ ਵੀ ਪਾ ਲਏ, ਤਾਂ ਉਹਦੇ ਵਿੱਚ ਦੇਖੋ ਵੀ ਕਿਹੜੀ ਚੀਜ਼ ਭਾਰੂ ਪੈਂਦੀ ਹੈ। ਲਗਾਤਾਰ ਫੋਟ ਸਮੇਂ ਖੇਤਾਂ 'ਚ ਪਾਣੀ ਵੀ ਖੜ੍ਹਾ ਰੱਖ ਲਿਆ। ਇਸੇ ਕਰਕੇ ਕਹੀਦਾ ਟੁੱਟਵੀਂ ਯੂਰੀਆ 30-32 ਕਿੱਲੋ ਦੀ ਕਿਸ਼ਤ, ਪਰ ਆਪਾਂ 4-4 5-5 ਦਿਨਾਂ 'ਤੇ ਜਿਹੜੀ ਯੂਰੀਆ ਬਹੁਤ ਜ਼ਿਆਦਾ ਪਾਉਂਦੇ ਹਾਂ। ਤਾਂ ਹੁਣ ਤੇਰਾ ਜਿਹੜਾ ਹੈਗਾ, ਇੱਕ ਤਾਂ ਨਸਾਰੇ ਸਮੇਂ ਸਪਰੇਅ ਕਰਨ ਤੋਂ ਬਚੋ, ਇੱਕ ਕੋਪਰ ਬੇਸਡ ਉੱਲੀ ਨਾਸ਼ਕ ਆ ਜਿਹੜੇ ਉਹ ਨਸਾਰੇ ਤੋਂ ਬਾਅਦ ਕਰਨ ਤੋਂ ਬਚੋ, ਅਤੇ ਗੋਹ ਸਮੇਂ ਜਿਹੜਾ ਤੁਸੀਂ ਉੱਲੀ ਨਾਸ਼ਕ ਕਰ ਲਿਆ ਉਹਨੂੰ ਜ਼ਰੂਰਤ ਅਨੁਸਾਰ ਤੁਸੀਂ ਰਿਪੀਟ ਕਰ ਸਕਦੇ ਆ 10 ਦਿਨ, 12 ਦਿਨ, 15 ਦਿਨ 'ਤੇ। ਟੈਬੂਕੋਨਾਜ਼ੋਲ ਟੈਕਨੀਕਲ, ਟਰਾਈਫਲੋਕਸੀਸਟ੍ਰੋਬਿਨ, ਐਜ਼ੋਕਸੀਸਟ੍ਰੋਬਿਨ, ਡਾਈਫੈਨਕੋਨਾਜ਼ੋਲ, ਇਹ ਜਿਹੜੇ ਬਦਰੰਗ ਦਾਣੇ ਹੋਣ ਤੋਂ ਕਾਫੀ ਮਦਦ ਕਰਦੇ ਆ। ਪਰ ਜਿੱਥੇ ਯੂਰੀਆ ਵੱਧ ਪੈ ਗਈ, ਬਿਮਾਰੀ ਫੰਗਸ ਕੰਪਲੈਕਸ ਆ ਗਿਆ, ਉੱਥੇ ਕੁਝ ਨਾ ਕੁਝ ਦਾਣੇ ਦਾਗੀ ਹੋਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।